ਹਾਂਜੀ, ਅੱਜ ਕਿਸ ਮਾਮਲੇ ਸੰਬੰਧ ਵਿੱਚ ਆਏ ਸੀਗੇ ਜੀ?
ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਰਾਸ਼ਟਰਪਤੀ ਜੀ ਨੂੰ ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ ਮੰਗ ਪੱਤਰ ਦਿੱਤਾ ਗਿਆ, ਕਿਉਂਕਿ ਅੱਜ ਬਹੁਤ ਹੀ ਇਤਿਹਾਸਕ ਦਿਨ ਹੈ, ਪਵਿੱਤਰ ਦਿਹਾੜਾ, ਜਿਸ ਦਿਨ ਸਾਡੀਆਂ ਧੀਆਂ ਭੈਣਾਂ ਆਪਣੇ ਭਰਾਵਾਂ ਨੂੰ ਜਿਹੜੀਆਂ ਰੱਖੜੀ ਬੰਨ੍ਹਦੀਆਂ, ਉਹਦਾ ਮੰਤਵ ਹੈ ਕਿ ਸਾਡੇ ਭੈਣ ਭਰਾ ਸਾਡੀ ਜ਼ਰੂਰਤ ਪੈਣ 'ਤੇ ਰੱਖਿਆ ਕਰਨਗੇ। ਪਰ ਆਪਾਂ ਦੇਖਿਆ ਕਿ ਦੇਸ਼ ਦੇ ਅੰਦਰ ਪਿਛਲੇ ਦਿਨੀਂ ਕਲਕੱਤੇ ਦੇ ਵਿੱਚ ਸਾਡੀ ਡਾਕਟਰ ਭੈਣ, ਜਿਹਦੇ ਨਾਲ ਬੜੀ ਦਰਿੰਦਗੀ ਦੇ ਨਾਲ ਜਿਹੜਾ ਉਹਦੇ ਨਾਲ ਬਲਾਤਕਾਰ ਹੋਇਆ, ਉਹਨੂੰ ਨੋਚਿਆ ਗਿਆ, ਉਹ ਉਹਦੇ ਨਾਲ ਬਹੁਤ ਘਿਨਾਉਣੀ ਹਰਕਤ ਜਿਹੜੀ ਆ ਉਹ ਪੋਸਟਮਾਰਟਮ ਰਿਪੋਰਟ ਵਿੱਚ ਪਾਈ। ਤਾਂ ਮੈਂ ਸਮਝਦਾ ਅਜਿਹੇ ਜਿਹੜੇ ਗਲਤ ਅਨਸਰ ਹੈ, ਜਿਸ ਤਰ੍ਹਾਂ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਇਸ ਦੇਸ਼ ਦੇ ਅੰਦਰ ਹੋਈਆਂ, ਹੁਣ ਵੀ ਇਹਨਾਂ ਦਿਨਾਂ ਦੇ ਅੰਦਰ ਦੇਹਰਾਦੂਨ 'ਚ ਵੀ ਅਜਿਹੀ ਘਟਨਾ ਹੋਈ। ਅੱਜ ਪੂਰੇ ਦੇਸ਼ ਦੇ ਲੋਕ ਜਿਹੜੇ ਆ ਉਹ ਜਿਹੜੇ ਆ ਸੰਘਰਸ਼ ਦੇ ਲਈ ਜਿਨ੍ਹਾਂ ਨੇ ਆਰੰਭਿਆ, ਚਾਹੇ ਉਹ ਡਾਕਟਰ ਸਾਹਿਬਾਨ ਆ, ਚਾਹੇ ਸਟੂਡੈਂਟ ਜਥੇਬੰਦੀਆਂ, ਚਾਹੇ ਆਮ ਲੋਕ ਹੈ, ਉਸ ਡਾਕਟਰ ਭੈਣ ਦੇ ਲਈ ਜਿਹੜਾ ਕੈਂਡਲ ਮਾਰਚ ਕਰ ਰਹੇ, ਆਪਣਾ ਜਿਹੜਾ ਰੋਸ ਦਰਜ ਕਰਾ ਰਹੇ ਆ। ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ ਰਾਸ਼ਟਰਪਤੀ ਜੀ ਤੋਂ ਮੰਗ ਕੀਤੀ ਕਿ ਜਿਹੜੇ ਅਜਿਹੇ ਅਨਸਰ ਆ, ਜਿਹੜੇ ਇਹਨੇ ਦਰਿੰਦਗੀ ਨਾਲ ਸਾਡੀਆਂ ਧੀਆਂ ਭੈਣਾਂ ਨੂੰ ਮਾਰਦੇ ਆ, ਬਲਾਤਕਾਰ ਕਰਦੇ ਆ, ਉਹਨਾਂ ਨੂੰ ਫਾਸਟ ਟਰੈਕ ਕੋਰਟਾਂ ਰਾਹੀਂ ਜਿਹੜੀ ਫਾਂਸੀ ਦੀ ਸਜ਼ਾ ਦਵਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਲੋਕ ਆ ਜਿਹੜਾ ਇਹ ਤੋਂ ਸਿੱਖ ਕੇ ਧੀਆਂ ਭੈਣਾਂ ਦੀ ਇੱਜ਼ਤ ਕਰਨ। ਅਸੀਂ ਅੱਜ ਦੇ ਇਸ ਮੌਕੇ 'ਤੇ ਬਹੁਜਨ ਸਮਾਜ ਪਾਰਟੀ ਵੱਲੋਂ ਸਾਰੇ ਇਸ ਡਾਕਟਰ ਸਾਹਿਬਾਨ ਦੇ ਅੰਦੋਲਨ ਦਾ ਜਿਹੜਾ ਸਮਰਥਨ ਕਰਦੇ ਹਾਂ ਔਰ ਉੱਥੇ ਦੀ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਅਜਿਹੇ ਅਨਸਰਾਂ ਦੇ ਖਿਲਾਫ ਜਿਹੜੀ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।